ਸਾਹਿਬ ਮਜੀਠਾ ਸਾਹਿਬ ਮੇਰੇ ਬੱਚਿਆਂ ਦੀ ਤਰ੍ਹਾਂ ਹੈਗੇ, ਕੋਈ ਗੱਲ ਨਹੀਂ, ਬੱਚੇ ਨੇ, ਬੱਚੇ ਮਾਤਾ ਪਿਤਾ ਨਾਲ ਹੀ ਗੱਲ ਕਰਦੇ ਨੇ। ਕੋਈ ਲਫ਼ਜ਼ ਮੈਂ ਕਦੇ ਕੌੜਾ ਕਹਿਣਾ ਨਹੀਂ ਚਾਹਾਂਗਾ, ਨਾ ਕਿਹਾ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਕਈਆਂ ਨੂੰ ਭੁਲੇਖਾ ਹੈ ਕਿ ਸ਼ਾਇਦ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਨਾਰਾਜ਼ ਹੋ ਜਾਣਗੇ। ਨਾ, ਸੁਖਬੀਰ ਸਿੰਘ ਬਾਦਲ ਨੇ ਗੱਲ ਨਹੀਂ ਕਹੀ। ਕੋਈ ਬੀਬਾ ਜੀ ਨੂੰ ਕਹਿੰਦਾ ਹੋਵੇਗਾ, ਨਹੀਂ ਕਹੀ। ਮੈਂ ਨਾਂ ਨਹੀਂ ਲੈਣਾ, ਕਿੱਥੋਂ ਗਈ ਹੈ ਗੱਲ ਪਤਾ ਉਹਨਾਂ ਨੂੰ ਵੀ ਹੈ, ਮੈਂ ਨਹੀਂ ਕਹਿਣਾ। ਹਾਂ, ਮੇਰੇ ਬਿਆਨ ਮੇਰਾ, ਇਹ ਜੇ ਮੈਂ ਕਹਾਂ ਮੇਰਾ ਬਿਆਨ ਨਹੀਂ, ਬਿਆਨ ਮੇਰਾ। ਇਸ ਕਰਕੇ ਵੀਰੋ, ਮੈਂ ਅੱਜ ਵੀ ਸੰਗਤ 'ਚ ਖੜ ਕੇ ਮਜੀਠਾ ਜੀ ਨੂੰ ਕਹਿਣਾ ਕਿ ਬੇਟਾ, ਜਿਸ ਤਰ੍ਹਾਂ ਦਿਲ ਦੁਖਿਆ ਮਾਫ ਕਰਨਾ, ਦਿਲ ਦੁਖਾ ਕੇ ਮੈਂ ਕਿਸੇ ਦਾ ਰਾਜ਼ੀ ਨਹੀਂ। ਮੈਂ ਗੁਰੂ ਤੋਂ ਮਾਫੀ ਮੰਗਦਾ ਤੇ ਇੱਥੋਂ ਮਾਫੀ ਮੰਗਦਾ। ਆਹ ਕੱਲ੍ਹ ਦੇ ਮੁੰਡੇ ਨੇ, ਕਿਉਂਕਿ ਮੈਂ ਪਹਿਲੀ ਵਾਰ ਐਮਐਲਏ ਬਣੇ ਸੀ ਬਹੱਤਰ, ਆਹ ਜਵਾਕ ਕੱਲ੍ਹ ਦੇ ਨੇ ਤਾਂ ਹੁਣ ਜੇਲ੍ਹਾਂ ਚ ਆਉਣੇ ਨਹੀਂ ਭਾਈ। ਅਸੀਂ ਸੁਣੀ ਜਾਂਦੇ ਸੀ ਕੰਨਾਂ ਨਾਲ। ਇਹੋ ਜਿਹੇ ਹਾਲਾਤਾਂ ਚੋਂ ਪਾਰਟੀ ਲੰਘੀ ਹੈ। ਤੇ ਜਦੋਂ ਬਲੂ ਸਟਾਰ ਹੋਇਆ, ਬਲੂ ਸਟਾਰ ਦਾ ਇੱਕੋ ਮਤਲਬ ਸੀ ਕਿ ਐਸਾ ਬਰਬਾਦ ਕਰਦੇ ਮੁੜ ਉੱਠ ਨਾ ਸਕਣ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਿਜ਼ੀਕਲ ਖਤਮ ਕਰਨ ਵਾਸਤੇ ਵੀ ਸੋਚ ਉਸ ਦਾ ਮਤਲਬ। ਇਸ ਕਰਕੇ ਇੰਨੇ ਹਾਲਾਤ ਚੋਂ ਨਿਕਲ ਕੇ ਪੰਦਰਾਂ ਸਾਲ ਰਾਜ ਕੀਤਾ ਸੀ। ਅੱਜ ਵੀ ਗੁਰੂ ਕਿਰਪਾ ਕਰੇਗਾ, ਸ਼ਕਤੀ ਦੇਗਾ। ਆਹ ਸਾਡਾ ਉਤਸ਼ਾਹ ਹੈ। ਇਹ ਮੈਨੂੰ ਵੀ ਤਕਰੀਬਨ ਸੰਤ ਬਾਬਾ ਫਤਿਹ ਸਿੰਘ ਵੇਲੇ ਤੋਂ ਦੇਖਦਾ ਹੁੰਦਾ ਮੈਂ ਹਾਊਸ, ਉਦੋਂ ਤਾਂ ਮੈਂ ਮੈਂਬਰ ਵੀ ਹਾਂ, ਡੈਲੀਗੇਟ ਤੇ ਨਾਮ ਵੀ ਪੇਸ਼ ਕੇ ਪ੍ਰਧਾਨਾਂ ਦੇ ਕਰਦਾ ਰਿਹਾ। ਅੱਜ ਦਾ ਤੁਹਾਡਾ ਉਤਸ਼ਾਹ ਇਹ ਦੱਸਦਾ ਹੈ ਕਿ ਤੁਸੀਂ ਅਗਲੀ ਜਿਹੜੀ ਲੜਾਈ ਹੈ ਉਹ ਜਿੱਤਣ ਦੇ ਮੂਡ ਚੋਂ, ਗੁਰੂ ਕਿਰਪਾ ਕਰੇਗਾ। ਅੱਜ ਪੰਜਾਬ ਦਾ ਬੱਚਾ ਬੱਚਾ ਕਹਿੰਦਾ ਹੈ ਕਿ ਅਕਾਲੀਆਂ ਤੋਂ ਬਗੈਰ ਆਪਾਂ ਬਚ ਨਹੀਂ ਸਕਦੇ। ਅੱਜ ਸਭ ਲੋਕ ਕਹਿੰਦੇ ਨੇ। ਇਸ ਕਰਕੇ ਵੀਰੋ, ਗੁਰੂ ਕਿਰਪਾ ਕਰੇ। ਜੇ ਕੋਈ ਪਹਿਲਾਂ ਗਲਤੀ ਜਾਣੇ ਅਣਜਾਣੇ ਹੋਈ, ਆਪਾਂ ਗੁਰੂ ਕੋਲੇ ਨਮਸਕਾਰ ਕਰਕੇ ਹੱਥ ਬੰਨ੍ਹ ਕੇ ਜੋ ਆਖਿਆ ਗੁਰੂ ਨੇ ਸੇਵਾ ਕਰਕੇ ਆਪਾਂ ਮਨਜ਼ੂਰ ਕਰ ਲਈ ਹੈ। ਔਰ ਉਸ ਮਨਜ਼ੂਰ ਦੀ ਜੋ ਆਖਰੀ ਹੱਲਾ ਸੀ ਆਪਣੇ ਪ੍ਰਧਾਨ ਤੇ ਸਾਹਿਬ ਸੁਖਬੀਰ ਸਿੰਘ ਬਾਦਲ ਤੇ ਕੀਤਾ, ਉਹ ਗੁਰੂ ਨੇ ਹੱਥ ਦੇ ਕੇ ਬਚਾ ਕੇ ਕਹਿਤਾ ਮੈਂ ਮਨਜ਼ੂਰ ਕਰ ਲਈ ਹੈ ਤੁਹਾਡੀ ਸੇਵਾ। ਨਹੀਂ ਤੇ ਉਹ ਕੋਈ ਬਚਾਉਣ ਵਾਲਾ ਨਹੀਂ ਸੀ, ਕੋਈ ਬਚਾਉਣ ਵਾਲਾ ਨਹੀਂ ਸੀ। ਇਵੇਂ ਜ਼ਿਕਰ ਮੇਰੇ ਤੇ ਬੱਤੀ ਗੋਲੀਆਂ ਚੱਲੀਆਂ ਸੀ, ਮੈਂ ਗੱਡੀ ਚੋਂ ਬਾਹਰ ਨਿਕਲੇ ਖੜ ਗਿਆ, ਉਹਦੇ ਤੇਰੇ ਤੇ ਗੋਲੀ ਚੱਲੀ ਜਾਂਦੀ ਹੈ, ਮੇਰੀ ਗੱਡੀ ਦੇ ਵੀ ਨਹੀਂ ਲੱਗ ਸਕੀ, ਬੱਤੀ ਇਕੱਠੀਆਂ ਚੱਲੀਆਂ ਸੀ। ਇਹ ਰੱਬ ਜੀ ਦੇ ਨਾਲ ਹੈ, ਰੱਖੇ ਰੱਬ ਤਾਂ ਮਾਰੇ ਕੌਣ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਕੌਮ ਦਾ ਸੇਵਾਦਾਰ ਹੈ। ਸੁਖਬੀਰ ਸਿੰਘ ਬਾਦਲ ਕਿਸੇ ਪਰਿਵਾਰ ਦਾ ਮੈਂਬਰ ਨਹੀਂ, ਇਹ ਕੌਮ ਦਾ ਸੇਵਾਦਾਰ ਹੈ। ਤੇ ਮੈਂ ਕਹਾਂਗਾ ਕਿ ਗੁਰੂ ਕਿਰਪਾ ਕਰੇਗਾ, ਗੁਰੂ ਨੇ ਤੁਹਾਡੇ ਸਿਰ ਤੇ ਹੱਥ ਰੱਖਿਆ, ਸੇਵਾਦਾਰੀ ਨਿਮਰਤਾ ਨਾਲ ਕਰਕੇ ਕੌਮ ਨੂੰ ਅੱਗੇ ਲਿਜਾਣ ਵਾਸਤੇ ਆਪਦਾ ਮਨ ਦ੍ਰਿੜ ਕਰੋ ਤੇ ਗੁਰੂ ਤੋਂ ਸ਼ਕਤੀ ਮੰਗੋ।
ਸ਼ਕਤੀ ਗੁਰੂ ਦੇਣ ਵਾਲਾ ਹੈ ਤੇ ਜਾਂ ਸੰਗਤ ਸ਼ਕਤੀ ਹੈ, ਸੰਗਤਾਂ ਕੋਲ ਸਾਰੀਆਂ ਤਾਕਤਾਂ ਹੁੰਦੀਆਂ ਨੇ। ਇਸ ਕਰਕੇ ਵੀਰੋ, ਮੈਂ ਤੁਹਾਨੂੰ ਥੋੜੇ ਲਫ਼ਜ਼ਾਂ 'ਚ ਇੰਨੀ ਗੱਲ ਕਹਿ ਕੇ ਗੱਲ ਇਹ ਕਹਿਣੀ ਹੈ ਕਿ ਦੇਖੋ, ਅੱਠ ਨੌ ਮਹੀਨਿਆਂ ਦਾ ਸਮਾਂ ਲੰਘਿਆ। ਮੈਨੂੰ ਮੈਂ ਤਾਂ ਹੱਥ ਵੀ ਬੰਨੇ, ਲੇਕਿਨ ਕਹਿੰਦੇ ਸੁਖਬੀਰ ਸਿੰਘ ਬਾਦਲ ਜੀ ਕਹਿੰਦੇ, ਅੰਕਲ ਤੂੰ ਸਾਰਿਆਂ ਤੋਂ ਸੀਨੀਅਰ ਹੈ, ਇਸ ਕਰਕੇ ਤੂੰ ਇਹ ਕੰਮ ਸੰਭਾਲ ਓਨਾ ਚਿਰ। ਮੈਂ ਕਿਹਾ ਵੀ ਕੰਮ ਔਖਾ ਬੜਾ ਹੈ। ਕਹਿੰਦੇ ਚਲੋ ਕੋਈ ਨਹੀਂ, ਸਾਰੇ ਰਲ ਕੇ ਕਰਾਂਗੇ। ਸੋ ਮੈਂ ਇਹ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਕਿ ਜਿੰਨੇ ਇਹ ਸਾਰੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਸੀ, ਮੈਂ ਨਾਂ ਲਵਾਂਗਾ ਟਾਈਮ ਲੱਗੇਗਾ, ਸਾਰਿਆਂ ਨੇ ਸਹਿਯੋਗ ਕੀਤਾ, ਤੁਸੀਂ ਸਾਰਿਆਂ ਨੇ ਸਹਿਯੋਗ ਕੀਤਾ, ਵਰਕਿੰਗ ਕਮੇਟੀ ਨੇ ਸਹਿਯੋਗ ਕੀਤਾ। ਤੇ ਮੈਂ ਇੱਥੋਂ ਕੰਮ ਕਰਦੇ ਤੋਂ ਬਹੁਤ ਗਲਤੀਆਂ ਹੋਈਆਂ ਹੋਣਗੀਆਂ। ਇੱਕ ਪ੍ਰਮਾਤਮਾ ਗਲਤੀਆਂ ਤੋਂ ਬਗੈਰ ਇਨਸਾਨ ਕੋਈ ਨਹੀਂ ਜਿਹੜਾ ਬਗੈਰ ਗਲਤੀਆਂ ਦੇ ਹੈ। ਕੋਈ ਬਹੁਤੀਆਂ ਕਰ ਜਾਂਦਾ, ਕੋਈ ਘੱਟ ਕਰ ਜਾਂਦਾ, ਆਗੂ ਤੋਂ ਵੱਧ ਹੁੰਦੀਆਂ ਨੇ। ਇਸ ਕਰਕੇ ਮੈਥੋਂ ਬੜੀਆਂ ਕਮੀਆਂ ਰਹੀਆਂ ਹੋਣਗੀਆਂ। ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਥੋਂ ਕੋਈ ਕਮੀ ਰਹੀ ਹੈ, ਕੋਈ ਕਿਸੇ ਮੈਥੋਂ ਲਫ਼ਜ਼ ਨਿਕਲ ਗਿਆ, ਮੈਂ ਉਹਦੀ ਮਾਫੀ ਮੰਗ ਕੇ ਖਿਮਾ ਮੰਗਦਾ ਕਿ ਤੁਸੀਂ ਸਾਥ ਦਿੱਤਾ, ਮੈਥੋਂ ਗਲਤੀ ਰਹੀ ਤੇ ਮਾਫ ਕਰ ਦੇਣਾ। ਆਪਾਂ ਸਾਰੇ ਇਕੱਠੇ ਹੋ ਕੇ ਲੜਾਈ ਲੜਨੀ ਹੈ। ਦੂਜੀ ਗੱਲ ਮੈਂ ਇੱਕ ਇਹ ਵੀ ਕਹਿਣਾ।